ਜਦੋਂ ਪਾਠ ਕਰਦੇ ਆ ਇਦਾਂ ਸਮਝਣਾ ਰੱਬ ਜੀ ਕੋਲ ਬੈਠੇ ਨੇ। ਹੁਣ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਗੱਲ ਕਰ ਰਹੇ ਆ ਨਾ ਰੱਬ ਜੀ ਦੇ ਨਾਲ। ਰੱਬ ਜੀ ਨੇ ਪੁੱਛਿਆ ਗੁਰੂ ਅਰਜਨ ਸਾਹਿਬ ਜੀ ਨਾਲ, ਰੱਬ ਜੀ ਨੇ ਗੱਲ ਕੀਤੀ, ਕਹਿਣ ਲੱਗੇ ਪੁੱਤ ਅਰਜਨ, ਤੂੰ ਲੋਕਾਂ ਨੂੰ ਮੇਰੇ ਬਾਰੇ ਦੱਸਦਾ, ਸੰਗਤਾਂ ਨੂੰ ਮੇਰੇ ਬਾਰੇ ਦੱਸਦਾ ਵੀ ਜੁੜੋ ਇੱਕ ਮਾਲਕ ਦੇ ਨਾਲ, ਮਨੁੱਖਾਂ ਦੀਆਂ ਟੇਕਾਂ ਨੂੰ ਛੱਡ ਦਿਓ। ਮਾਨੁਖ ਕੀ ਟੇਕ ਬਿਰਥੀ ਸਭ ਜਾਨ ਦੇਵਨ ਕੋ ਏਕੈ ਭਗਵਾਨ। ਤੂੰ ਸਾਰਿਆਂ ਨੂੰ ਮੇਰੇ ਬਾਰੇ ਦੱਸਦਾ, ਪਰ ਜੇ ਕੋਈ ਤੈਨੂੰ ਪੁੱਛ ਲਵੇ, ਤੈਨੂੰ ਕੋਈ ਕਹਿ ਦਵੇ, ਜਿਸ ਮਾਲਕ ਨਾਲ ਜੁੜਨ ਵਾਸਤੇ ਤੂੰ ਕਹਿੰਨੇ, ਰੱਬ ਜੀ ਗੱਲ ਕਰ ਰਹੇ ਨੇ, ਤੂੰ ਸ਼ਬਦ ਵਰਤਿਆ ਜਾ ਰਿਹਾ, ਤੂੰ ਕਹਿੰਨੇ ਰੱਬ ਜੀ ਨਾਲ ਜੁੜੋ, ਤੇ ਉਸ ਰੱਬ ਦੀ ਸਮਰੱਥਾ ਕੀ ਹੈ? ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਮੈਂ ਦੱਸ ਦੇਵਾਂਗਾ ਦੁਨੀਆ ਨੂੰ। ਰੱਬ ਜੀ ਪੁੱਛਦੇ ਨੇ ਕੀ ਦੱਸੇਂਗਾ? ਗੁਰੂ ਅਰਜਨ ਸਾਹਿਬ ਜੀ ਦੱਸ ਰਹੇ ਨੇ, ਸਾਨੂੰ ਅੱਜ ਵੀ ਸਮਝਾ ਰਹੇ ਨੇ, ਤਿੱਥੈ ਤੂੰ ਸਮਰੱਥ ਜਿੱਥੈ ਕੋਏ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ। ਤਿੱਥੈ ਤੂੰ ਸਮਰੱਥ, ਜਿੱਥੇ ਦੁਨੀਆ ਦੀ ਪਹੁੰਚ ਖਤਮ ਹੁੰਦੀ ਆ ਨਾ ਮੇਰੇ ਮਾਲਕਾ, ਤੇਰੀ ਪਹੁੰਚ ਉੱਥੋਂ ਸ਼ੁਰੂ ਹੁੰਦੀ ਆ। ਜਿੱਥੇ ਡਾਕਟਰ ਜਵਾਬ ਦੇ ਦਿੰਦੇ ਆ ਨਾ, ਉੱਥੇ ਤੁਸੀਂ ਕਿਰਪਾ ਕਰਨ ਵਾਲੇ। ਤਿੱਥੈ ਤੂੰ ਸਮਰੱਥ ਜਿੱਥੈ ਕੋਏ ਨਾਹੀ, ਕਿੰਨੀ ਸਮਰੱਥਾ ਏ, ਉੱਥੈ ਤੇਰੀ ਰੱਖ ਅਗਨੀ ਉਦਰ ਮਾਹੇ। ਮਾਂ ਦੇ ਪੇਟ ਵਿੱਚ ਵੀ ਰੱਬ ਜੀ ਰੱਖਣ ਵਾਲੇ ਨੇ। ਜੇ ਉਹ ਮਾਂ ਦੇ ਪੇਟ ਵਿੱਚ ਰੱਖ ਸਕਦੇ ਨੇ, ਦੁਨੀਆ ਵਿੱਚ ਕਿਉਂ ਨਹੀਂ ਰੱਖਣਗੇ? ਪਰਮਾਤਮਾ ਜੀ ਰੱਖਣ ਵਾਲੇ ਨੇ। ਸਭਨਾ ਗੱਲਾਂ ਸਮਰੱਥ ਸੁਆਮੀ। ਕਿੱਡਾ ਸਮਰੱਥ ਹੈ, ਜਿੱਥੇ ਕਿਸੇ ਦੀ ਪਹੁੰਚ ਨਹੀਂ, ਕਿਸੇ ਦੀ ਸਮਰੱਥਾ ਕੰਮ ਨਹੀਂ ਕਰਦੀ, ਉੱਥੇ ਰੱਬ ਜੀ ਦੀ ਬਖਸ਼ਿਸ਼ ਸ਼ੁਰੂ ਹੁੰਦੀ ਆ। ਇਸੇ ਕਰਕੇ ਗੁਰੂ ਅਮਰਦਾਸ ਜੀ ਕਿਰਪਾ ਕਰਦੇ ਨੇ, ਪੁੱਤ ਤੂੰ ਉਹਨੂੰ ਭੁਲਾਇਆ ਨਾ ਕਰ, ਉਹਨੂੰ ਯਾਦ ਰੱਖਿਆ ਕਰ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ, ਕਿਉਂ ਭੁਲਾਉਂਦੇ? ਕਹਿ ਨਾਨਕ ਮਨ ਮੇਰੇ ਸਦਾ ਰਹੋ। ਚੌਥੀ ਵਾਰ ਫਿਰ ਕਹਿ ਦਿੱਤਾ, ਹੇ ਮੇਰੇ ਮਨਾ, ਤੂੰ ਸਦਾ ਹਰੀ ਦੇ ਨਾਲ ਜੁੜਿਆ ਰਹਿ, ਸਦਾ ਉਹਦੀ ਸ਼ਰਨ ਵਿੱਚ ਰਹਿ, ਕਿਉਂਕਿ ਪਰਮਾਤਮਾ ਜੀ ਨਾਲ ਜੁੜਿਆ ਹੀ ਸਾਰੇ ਕਾਰਜ ਸਫਲੇ ਹੁੰਦੇ ਨੇ। ਜੇ ਚਾਹੁੰਦੇ ਆ ਨਾ ਸਾਡਾ ਵੀ ਕਾਰਜ ਸਫਲਾ ਹੋ ਜੇ, ਅਸੀਂ ਆਪਣੇ ਜਨਮ ਨੂੰ ਸਵਾਰ ਕੇ ਜਾਈਏ, ਤਾਂ ਇੱਕ ਮਾਲਕ ਦੀ ਸ਼ਰਨ ਪੈ ਜਾਣਾ ਚਾਹੀਦਾ ਹੈ, ਆਪਣੇ ਮੂਲ ਨਾਲ ਜੁੜਨਾ ਚਾਹੀਦਾ ਹੈ। ਕਦੇ ਸਮਾਂ ਸੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ 4 ਉਦਾਸੀਆਂ ਕੀਤੀਆਂ ਨੇ। ਗੁਰੂ ਪਿਤਾ ਜੀ ਭਾਈ ਮਰਦਾਨੇ ਦੇ ਨਾਲ ਜਾ ਰਹੇ ਨੇ ਪ੍ਰਚਾਰਕ ਦੌਰਿਆਂ ਦੇ ਉੱਤੇ। ਰਸਤੇ ਦੇ ਵਿੱਚ ਬੜੀ ਸੋਹਣੀ ਜਗ੍ਹਾ ਹੁੰਦੀ ਆ, ਬੜੀ ਸੁੰਦਰ, ਬੜੀ ਖੂਬਸੂਰਤ ਜਗ੍ਹਾ। ਬਾਣੀ ਵਿੱਚ ਦ੍ਰਿਸ਼ਟਾਂਤ ਦੇ ਕੇ ਸਮਝਾਇਆ ਹੋਇਆ ਹੈ। ਜਿਸ ਸਮੇਂ ਬਹੁਤ ਖੂਬਸੂਰਤ ਜਗ੍ਹਾ ਆਈ, ਭਾਈ ਮਰਦਾਨਾ ਜੀ ਕਹਿੰਦੇ ਨੇ, ਗੁਰੂ ਜੀ ਮੇਰਾ ਜੀ ਕਰਦਾ ਮੈਂ ਇੱਥੇ ਬੈਠ ਕੇ ਰੱਬ ਰੱਬ ਕਰਾਂ, ਵਾਹਿਗੁਰੂ ਵਾਹਿਗੁਰੂ ਕਰਾਂ। ਕਿੰਨੀ ਸੋਹਣੀ ਜਗ੍ਹਾ ਹੈ, ਤਲਾਬ ਹੈ, ਆਲੇ ਦੁਆਲੇ ਫੁੱਲ ਨੇ, ਪਹਾੜੀਆਂ ਨੇ, ਪੰਛੀ ਚਹਿਚਹਾ ਰਹੇ ਨੇ, ਤਿਤਲੀਆਂ ਉਡਾਰੀਆਂ ਮਾਰ ਰਹੀਆਂ ਨੇ। ਜੀ ਕਰਦੇ ਇੱਥੇ ਰੁਕ ਜਾਵਾਂ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਦੇਰ ਨਹੀਂ ਕਰਨੀ ਚਾਹੀਦੀ। ਇਹ ਮਨ ਕਦੇ ਕਦੇ ਮੰਨਦਾ ਹੁੰਦਾ ਹੈ, ਜੇ ਮੰਨਿਆ ਹੀ ਨਾ ਤਾਂ ਰੱਬ ਰੱਬ ਕਰ ਲੈਣਾ ਚਾਹੀਦਾ। ਗੁਰੂ ਪਿਤਾ ਜੀ ਉੱਥੇ ਰੁਕੇ ਨੇ। ਪਾਵਨ ਬਾਣੀ ਦਾ ਪਾਠ ਹੁੰਦਾ ਹੈ, ਕੀਰਤਨ ਹੁੰਦਾ ਬਾਣੀ ਦਾ। ਹੁਣ ਸਤਿਗੁਰੂ ਜੀ ਇੱਥੋਂ ਅੱਗੇ ਚਾਲੇ ਪਾਉਂਦੇ ਨੇ, ਅੱਗੇ ਜਾ ਰਹੇ ਨੇ। ਭਾਈ ਮਰਦਾਨਾ ਜੀ ਕਹਿੰਦੇ ਨੇ, ਗੁਰੂ ਜੀ ਮੈਨੂੰ ਵਾਰ-ਵਾਰ ਉਸ ਜਗ੍ਹਾ ਦਾ ਚੇਤਾ ਆ ਰਿਹਾ ਹੈ, ਕਿੰਨੀ ਸੋਹਣੀ ਜਗ੍ਹਾ ਸੀ। ਜਦੋਂ ਵਾਪਸੀ ਕਰਾਂਗੇ ਨਾ, ਉਦੋਂ ਵੀ ਇੱਥੇ ਰੁਕ ਕੇ ਜਾਵਾਂਗੇ। ਗੁਰੂ ਜੀ ਆਪਾਂ ਰੁਕਾਂਗੇ ਇੱਥੇ, ਫਿਰ ਬੈਠ ਕੇ ਆਪਾਂ ਆਪਣੇ ਪਿਆਰੇ ਨੂੰ ਯਾਦ ਕਰਾਂਗੇ। ਗੁਰੂ ਪਿਤਾ ਜੀ ਵੀ ਕਹਿੰਦੇ ਨੇ ਵੀ ਕੋਈ ਗੱਲ ਨਹੀਂ ਮਰਦਾਨਿਆ, ਵਾਪਸੀ ਸਮੇਂ ਆਪਾਂ ਇੱਥੇ ਜ਼ਰੂਰ ਆਵਾਂਗੇ।
ਜਦੋਂ ਇੰਨਾ ਕਿਹਾ, ਹੁਣ ਭਾਈ ਮਰਦਾਨਾ ਜੀ ਵੀ ਖੁਸ਼ ਹੋ ਗਏ ਵੀ ਆਵਾਂਗੇ, ਉਮੀਦ ਲੈ ਕੇ ਤੁਰੇ, ਅੱਖਾਂ ਬੰਦ ਕਰਦੇ ਨੇ, ਉਹ ਖੂਬਸੂਰਤ ਨਜ਼ਾਰਾ ਅੱਖਾਂ ਦੇ ਸਾਹਮਣੇ ਆਉਂਦਾ ਹੈ। ਜਿਸ ਸਮੇਂ ਵਾਪਸੀ ਕੀਤੀ, ਉਸੇ ਜਗ੍ਹਾ ਤੋਂ ਲੰਘਣ ਲੱਗੇ ਹਨ। ਹੁਣ ਭਾਈ ਮਰਦਾਨਾ ਜੀ ਕਹਿੰਦੇ ਨੇ, ਗੁਰੂ ਜੀ ਇੱਥੇ ਨਹੀਂ ਰੁਕਣਾ, ਇੱਥੇ ਨਹੀਂ ਆਪਾਂ ਰੁਕਣਾ, ਇੱਥੇ ਤੇ ਬੜੀ ਬਦਬੂ ਆ ਰਹੀ ਹੈ। ਇਸ ਜਗ੍ਹਾ ਦੇ ਉੱਤੇ ਪਾਣੀ ਸੁੱਕ ਚੁੱਕੇ ਹੈ, ਮੱਛੀਆਂ ਮਰ ਚੁੱਕੀਆਂ ਨੇ, ਸਾਰੇ ਪਾਸੇ ਜੋ ਬਨਸਪਤੀ ਹਰੀ ਸੀ ਉਹ ਸੁੱਕ ਚੁੱਕੀ ਆ। ਆਪਾਂ ਇੱਥੋਂ ਛੇਤੀ ਨਾਲ ਲੰਘ ਚੱਲੀਏ, ਹੁਣ ਨਹੀਂ ਰੁਕਾਂਗੇ। ਗੁਰੂ ਜੀ ਕਹਿੰਦੇ ਨੇ, ਮਰਦਾਨਿਆਂ ਪੁੱਛ ਤਾਂ ਲਈਏ ਵੀ ਗੱਲ ਕੀ ਹੋਈ ਆ। ਇੰਨੀ ਸੋਹਣੀ ਸੁੰਦਰ ਜਗ੍ਹਾ ਸੀ, ਇੰਨੀ ਬਦਸੂਰਤ ਕਿਵੇਂ ਹੋ ਗਈ? ਗੁਰੂ ਜੀ ਰੋਕ ਕੇ ਪੁੱਛਦੇ ਨੇ, ਭੱਬਰ ਤੂੰ ਹਰਿਆਵਲਾ ਕਵਲਾ ਕੰਚਨ ਬਨ, ਤੂੰ ਬੜੀ ਸੁੰਦਰਤਾ ਵਾਲਾ ਸੀ, ਕੀ ਗੱਲ ਹੋਈ, ਤੂੰ ਇੰਨਾ ਬਦਸੂਰਤ ਕਿਵੇਂ ਹੋ ਗਿਆ? ਤੇਰੀ ਸੋਨੇ ਵਰਗੀ ਦੇਹੁਰੀ ਸੀ, ਇਹ ਕਾਲੀ ਕਿਵੇਂ ਹੋ ਗਈ, ਕਿਵੇਂ ਕਾਲਖ ਨਾਲ ਭਰ ਗਈ? ਤੇ ਜਦੋਂ ਇੰਨਾ ਕਿਹਾ, ਉਹ ਜਵਾਬ ਦਿੰਦਾ, ਕਹਿਣ ਲੱਗਿਆ ਵੀ ਜਿਹਦੇ ਨਾਲ ਮੇਰਾ ਸੰਗ ਸੀ ਨਾ, ਉਹ ਟੁੱਟ ਗਿਆ। ਜਿੱਥੋਂ ਮੈਨੂੰ ਪਾਣੀ ਮਿਲਦਾ ਸੀ, ਜਾਣਾ ਪਾਣੀ ਨਾ ਲਹਾਂ ਜੈ ਸੇਤੀ ਮੇਰਾ ਸੰਗ, ਜਿਹਦੇ ਨਾਲ ਮੇਰਾ ਸੰਗ ਸੀ ਉਹ ਸੰਗ ਟੁੱਟ ਗਿਆ, ਕੋਈ ਰਸਤੇ ਵਿੱਚ ਪੱਥਰ ਆ ਗਿਆ। ਜੇ ਕਿਤੇ ਉਹ ਸੰਗ ਜੁੜ ਜਾਵੇ ਨਾ, ਫਿਰ ਹਰਿਆਵਲ ਹੋ ਜਾਵੇਗੀ, ਫਿਰ ਬਖਸ਼ਿਸ਼ ਹੋ ਜਾਣੀ। ਜੇ ਅੱਜ ਅਸੀਂ ਵੀ ਮੁਰਝਾਏ ਫਿਰਦੇ ਹਾਂ, ਕੁਮਲਾਏ ਫਿਰਦੇ ਹਾਂ, ਤਾਂ ਜ਼ਰੂਰ ਆਪਣੇ ਮੂਲ ਨਾਲੋਂ ਟੁੱਟੇ ਹੋਏ ਹਾਂ। ਮਨ ਕਰਕੇ ਬਾਣੀ ਨਾਲ ਜੁੜ ਜਾਈਏ, ਫਿਰ ਹਰਿਆਵਲ ਆ ਜਾਣੀ ਆ, ਫਿਰ ਬਖਸ਼ਿਸ਼ ਹੋ ਜਾਣੀ ਆ। ਸੋ ਇੱਥੋਂ ਤੱਕ ਆਪਾਂ gurbani ਸ਼ਬਦ ਰਾਹੀਂ ਸਿੱਖਿਆ ਲੈਣ ਦਾ ਯਤਨ ਕੀਤਾ ਜੀ।